ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਅੱਜ ਦੀ ਵੀਡੀਓ ਲਈ ਪਹੁੰਚੇ ਹਾਂ ਪਿੰਡ ਵਾਂਦਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਅੱਜ ਬਾਈ ਦਾ ਇੱਕ ਐਨੀਮਲ ਸੇਲ ਹੈ, ਤੋਕੜ ਗੱਭਣ ਗਾਂ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ, ਪੁੱਛਦੇ ਹਾਂ ਕੀ ਦੁੱਧ ਵਾਦ। ਆਜੋ ਜੀ। ਸਤਿ ਸ੍ਰੀ ਅਕਾਲ ਜੀ, ਆਪਣਾ ਐਡਰੈਸ ਦੱਸ ਦਿਓ ਜੀ।
ਵੀਰੇ ਪਿੰਡ ਵਾਂਦਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤੇ
ਨੰਬਰ 9855807475।
ਠੀਕ ਹੈ ਜੀ, ਤੇ ਕੀ ਡਿਟੇਲ ਹੈ ਜੀ ਗਾਂ ਦੀ?
ਵੀਰੇ 3.5 ਮਹੀਨੇ ਦੀ ਗੱਭਣ ਆ।
ਹਾਂਜੀ।
18 ਕਿਲੋ ਦੁੱਧ ਆ।
ਠੀਕ ਹੈ ਜੀ।
ਤੇ ਮੁੱਲ ਕਰਦੇ ਆ ਵੀਰੇ 45,000 ਰੁਪਇਆ।
ਠੀਕ ਹੈ ਜੀ, 3.5 ਮਹੀਨਿਆਂ ਦੀ ਗੱਭਣ ਗਾਂ ਜੀ, 18 ਕਿਲੋ ਦੁੱਧ ਆ ਜੀ, ਚੰਗਾ ਥਣ ਲੱਗਿਆ ਜੀ। ਕਿੰਨਵੇਂ ਸੂਏ ਹੈ ਜੀ ਇਹ?
ਤੀਜੇ ਸੂਏ ਵੀਰੇ।
ਤੀਜੇ ਸੂਏ ਸੂਈ ਵੀ ਹੈ ਜੀ?
ਹਾਂਜੀ।
ਤੀਜੇ ਸੂਏ ਸੂਈ ਵੀ ਆ। ਤੋਰ ਕੇ ਦਿਖਾ ਦਿਓ ਜੀ। ਵੱਡੇ ਢਾਂਚੇ ਦੀ ਗਾਂ ਜੀ। ਲੈ ਆਓ ਜੀ ਵਾਪਸ। 18 ਕਿਲੋ ਦੁੱਧ ਤਿਆਰ ਆ ਜੀ ਗਾਂ ਦਾ, ਚੈੱਕ ਪਾਸ ਹੈ, ਕੋਈ ਵੀਰ ਆਪਦੀ ਤਸੱਲੀ ਲਈ ਚੈੱਕ ਕਰਾ ਸਕਦਾ ਜੀ। ਕੀ ਮੁੱਲ ਹੈ ਜੀ ਇਹਦਾ?
ਮੁੱਲ 45,000 ਵੀਰੇ।
ਮੁੱਲ 45,000 ਜੀ। ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਵੀਰੇ।
ਮਾਨਤਾਨ ਕੀਤਾ ਜਾਊਗਾ ਜੀ। ਧੰਨਵਾਦ।